ਪੁਲਿਸ ਤੇ ਭਰੋਸਾ ਹੀ ਨਹੀਂ ਜਿਨ੍ਹਾਂ ਨੇ ਅੱਠ ਦਿਨ ਲਾ ਦਿੱਤੇ ਐਫ ਆਈ ਆਰ ਕਰਦੇ, ਇੱਕ ਫੇਕ ਐਫ ਆਈ ਆਰ ਕਰ ਦਿੱਤੀ। ਜਿਹੜੇ ਚਾਰ ਐਸ ਐਚ ਓ ਨੇ, ਉਹਨਾਂ ਦਾ ਨਾਮ ਲੈਣ ਤੋਂ ਡਰਦੇ ਨੇ, ਉਹ ਸਾਨੂੰ ਕੀ ਜਸਟਿਸ ਦੇਣਗੇ? ਹਰ ਇੱਕ ਜਗ੍ਹਾ ਸਾਡੇ ਨਾਲ ਆਈ ਵਾਸ਼ ਧੋਖਾ ਦਿੱਤਾ ਗਿਆ। ਐਸਐਸਪੀ ਸਾਹਿਬ ਅੱਜ ਤੱਕ ਸਾਨੂੰ ਹਜੇ ਤੱਕ ਪੁਲਿਸ ਵਾਲੇ ਫੋਨ ਕਰ ਕਰਕੇ ਕੰਪਰੋਮਾਈਜ਼ ਲਈ ਬੋਲ ਰਹੇ ਨੇ, ਸਾਨੂੰ ਧਮਕਾ ਰਹੇ, ਸਾਨੂੰ ਕੈਸ਼ ਕਹਿੰਦੇ ਕਿ ਪੈਸੇ ਲੈ ਕੇ ਮੈਟਰ ਸੈਟਲ ਕਰ ਲਓ। ਪੈਸੇ ਨਾਲ ਕੀ ਸਾਡੀ ਇੱਜ਼ਤ ਵਾਪਸ ਆ ਜਾਊਗੀ?
ਬੜੇ ਵੀਡੀਓ ਵੀ ਵਾਇਰਲ ਹੋ ਗਏ ਨੇ। ਮੈਗੀ ਵਾਲਾ ਕਹਿੰਦਾ ਉਸ ਦਿਨ ਕਰਨਲ ਬਾਠ ਤੇ ਬੇਟਾ ਉੱਥੇ ਡਰਿੰਕ ਕਰ ਰਹੇ ਸੀ, ਮੈਂ ਮਨਾ ਕੀਤਾ।
ਜੀ, ਮੇਰੀ ਗੱਲ ਸੁਣੋ, ਉਹ ਸਾਰੀ ਵੀਡੀਓਜ਼ ਔਰ ਸਾਰੀ ਵੀਡੀਓਜ਼ ਸਾਰਾ ਕੁਝ ਹੋ ਰਿਹਾ।
ਐਸਐਚਓ ਕਹਿੰਦੇ ਮੈਂ ਵੀ ਰੋਕਿਆ। ਪਹਿਲਾਂ ਮੁੱਖ
ਚਾ ਪਹਿਲੀ ਗੱਲ, ਚਾਰ ਐਸਐਚਓ ਜਿਨ੍ਹਾਂ ਦਾ ਉੱਥੇ ਡਿਊਟੀ ਏਰੀਆ ਹੀ ਨਹੀਂ ਸੀ, ਉਹ ਕੀ ਕਰ ਰਹੇ ਸੀਗੇ? ਰਾਣੀ ਤੇ ਰਣਬੀਰ ਜਿਸ ਨੇ ਕਿਹਾ ਕਿ ਸਾਨੂੰ ਚੋਟਾਂ ਲੱਗੀਆਂ, ਉਹ ਪ੍ਰਾਈਵੇਟ ਹਸਪੀਟਲ, ਸਾਰਾ ਹਸਪੀਟਲ ਜਿੱਥੇ ਇੱਕ ਇਨਸੀਡੈਂਟ ਹੋਇਆ, ਉਹ ਰਾਜਿੰਦਰਾ ਦੇ ਬਾਹਰ ਹੋਇਆ ਜੀ। ਸੱਤ ਵੱਜ ਕੇ ਪਚਪਨ ਮਿੰਟ 'ਚ ਪ੍ਰਾਈਵੇਟ ਹਸਪੀਟਲ ਤੇ ਜਾ ਕੇ ਆਪਣਾ ਐਮਐਲਆਰ ਕਰਾ ਰਹੇ ਨੇ।
ਮਾਮਲਾ ਸਭ ਦੀ ਨਜ਼ਰਾਂ ਦੇ ਵਿੱਚ ਹੈ, ਸਭ ਦੀ ਚਰਚਾ ਤੇ ਹੈਗਾ ਤੇ ਅੱਜ ਫੇਰ ਪੀੜਤ ਪਰਿਵਾਰ, ਉਹਨਾਂ ਦੇ ਘਰ ਵਾਲੀ ਜਸਵਿੰਦਰ ਕੌਰ ਬਾਠ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਪਹੁੰਚੇ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਡਮ, ਗਵਰਨਰ ਸਾਹਿਬ ਨੇ ਕਮੇਟੀ ਬਣਾਤੀ, ਇਨਕੁਆਇਰੀਜ਼ ਹੋ ਰਹੀਆਂ, ਹੱਲੇ ਵੀ ਕੀ ਲੱਗਦਾ ਵੀ ਕੀ ਨਹੀਂ ਹੋ ਰਿਹਾ ਸਹੀ?
ਜੀ, ਗਵਰਨਰ ਸਾਹਿਬ ਨੇ ਕਮੇਟੀ ਨਹੀਂ ਬਣਾਈ, ਗਵਰਨਰ ਸਾਹਿਬ ਨੇ ਡੀਜੀ ਸਾਹਿਬ ਨੂੰ ਬੋਲ ਕੇ ਐਫ ਆਈ ਆਰ ਕਰਾਈ। ਕਮੇਟੀ ਤੁਸੀਂ ਦੇਖਿਆ ਹੋਣਾ, ਹਰ ਰੋਜ਼ ਕਮੇਟੀ ਐਸ ਸਿਟ ਬਦਲ ਜਾਂਦੀ ਹੈ, ਜਿਹੜੇ ਬੰਦੇ ਨੂੰ ਸਾਰੇ ਬੰਦ ਬਦਲ ਜਾਂਦੇ ਨੇ। ਤੇ ਸਾਨੂੰ ਕੋਈ ਪੁਲਿਸ ਤੇ ਭਰੋਸਾ ਹੀ ਨਹੀਂ ਜਿਨ੍ਹਾਂ ਨੇ ਅੱਠ ਦਿਨ ਲਾ ਦਿੱਤੇ ਐਫ ਆਈ ਆਰ ਕਰਦੇ, ਇੱਕ ਫੇਕ ਐਫ ਆਈ ਆਰ ਕਰ ਦਿੱਤੀ। ਜਿਹੜੇ ਚਾਰ ਐਸਐਚਓ ਨੇ, ਉਹਨਾਂ ਦਾ ਨਾਮ ਲੈਣ ਤੋਂ ਡਰਦੇ ਨੇ, ਉਹ ਸਾਨੂੰ ਕੀ ਜਸਟਿਸ ਦੇਣਗੇ?
ਫੇਰ ਇਨਵੈਸਟੀਗੇਸ਼ਨ ਨਹੀਂ ਹੋ ਰਹੀ ਹੈ ਕਹਿੰਦੇ।
ਬਿਲਕੁਲ ਜੀ, ਕੋਈ ਫੇਅਰ ਇਨਵੈਸਟੀਗੇਸ਼ਨ ਹੋ ਹੀ ਨਹੀਂ ਸਕਦੀ, ਕਿਉਂਕਿ ਹਰ ਇੱਕ ਜਗ੍ਹਾ ਸਾਡੇ ਨਾਲ ਆਈ ਵਾਸ਼ ਧੋਖਾ ਦਿੱਤਾ ਗਿਆ। ਐਸਐਸਪੀ ਸਾਹਿਬ ਅੱਜ ਤੱਕ ਸਾਨੂੰ ਹਜੇ ਤੱਕ ਪੁਲਿਸ ਵਾਲੇ ਫੋਨ ਕਰ ਕਰਕੇ ਕੰਪਰੋਮਾਈਜ਼ ਲਈ ਬੋਲ ਰਹੇ ਨੇ, ਸਾਨੂੰ ਧਮਕਾ ਰਹੇ, ਸਾਨੂੰ ਕੈਸ਼ ਕਹਿੰਦੇ ਕਿ ਪੈਸੇ ਲੈ ਕੇ ਮੈਟਰ ਸੈਟਲ ਕਰ ਲਓ। ਪੈਸੇ ਨਾਲ ਕੀ ਸਾਡੀ ਇੱਜ਼ਤ ਵਾਪਸ ਆ ਜਾਊਗੀ?
ਇਸ ਮੈਡਮ ਕਿੰਨੀ ਸੱਚਾਈ ਹੈ? ਬੜੇ ਵੀਡੀਓ ਵੀ ਵਾਇਰਲ ਹੋ ਗਏ ਨੇ। ਮੈਗੀ ਵਾਲਾ ਕਹਿੰਦਾ ਉਸ ਦਿਨ ਕਰਨਲ ਬਾਠ ਤੇ ਬੇਟਾ ਉੱਥੇ ਡਰਿੰਕ ਕਰ ਰਹੇ ਸੀ, ਮੈਂ ਮਨਾ ਕੀਤਾ।
ਜੀ, ਮੇਰੀ ਗੱਲ ਸੁਣੋ, ਉਹ ਸਾਰੀ ਵੀਡੀਓਜ਼ ਔਰ ਸਾਰੀ ਵੀਡੀਓਜ਼ ਸਾਰਾ ਕੁਝ ਹੋ ਰਿਹਾ।
ਐਸਐਚਓ ਕਹਿੰਦੇ ਮੈਂ ਵੀ ਰੋਕਿਆ। ਪਹਿਲਾਂ ਮੁੱਖ
ਚਾ ਪਹਿਲੀ ਗੱਲ, ਚਾਰ ਐਸਐਚਓ ਜਿਨ੍ਹਾਂ ਦਾ ਉੱਥੇ ਡਿਊਟੀ ਏਰੀਆ ਹੀ ਨਹੀਂ ਸੀ, ਉਹ ਕੀ ਕਰ ਰਹੇ ਸੀਗੇ? ਦੂਜੀ ਗੱਲ, ਜਿਹੜਾ ਐਸਐਚਓ ਇੱਕ ਰਾਣੀ ਤੇ ਰਣਬੀਰ ਜਿਸ ਨੇ ਕਿਹਾ ਕਿ ਸਾਨੂੰ ਚੋਟਾਂ ਲੱਗੀਆਂ, ਉਹ ਪ੍ਰਾਈਵੇਟ ਹਸਪੀਟਲ, ਸਾਰਾ ਹਸਪੀਟਲ ਜਿੱਥੇ ਇੱਕ ਇਨਸੀਡੈਂਟ ਹੋਇਆ, ਉਹ ਰਾਜਿੰਦਰਾ ਦੇ ਬਾਹਰ ਹੋਇਆ ਜੀ। ਸੱਤ ਵੱਜ ਕੇ ਪਚਪਨ ਮਿੰਟ 'ਚ ਪ੍ਰਾਈਵੇਟ ਹਸਪੀਟਲ ਤੇ ਜਾ ਕੇ ਆਪਣਾ ਐਮਐਲਆਰ ਕਰਾ ਰਹੇ ਨੇ। ਤੇ ਇਹ ਸਾਰੇ ਕੁਐਸਚਨ ਮਾਰਕ ਹਨ। ਜਿਹੜੇ ਹੋਈ ਸਰਕਾਰੀ ਗੱਡੀ ਆਈ, ਉੱਥੋਂ ਕਹਿੰਦਾ ਜੀ ਬੰਦੇ ਨਿਕਲੇ ਸੀ ਸਿਵਲ ਡਰੈਸ ਤੇ, ਉਹਨਾਂ ਨੂੰ ਨਹੀਂ ਪਛਾਣਿਆ। ਜਿਹੜੇ ਤੇਰਾਂ ਸਾਲ ਤੋਂ ਪਟਿਆਲੇ ਉਹ ਜਿਨ੍ਹਾਂ ਨੂੰ ਰੋਜ਼ ਖਾਣਾ ਖਵਾਉਂਦੇ ਨੇ, ਉਹਨਾਂ ਨੂੰ ਨਹੀਂ ਪਛਾਣਦਾ ਉਹ, ਮਗਰ ਕਰਨਲ ਸਾਹਿਬ ਨੂੰ ਪਛਾਣਦਾ। ਤੁਸੀਂ ਆਪੇ ਇਸ ਦੀ ਸਟੇਟਮੈਂਟ ਜਿਹੜੀ ਹੈ ਫੈਬਰੀਕੇਟਡ ਹੈ। ਜੱਜ ਸਾਹਿਬ ਨੇ ਵੀ ਕੱਲ ਕਿਹਾ ਸੀਗਾ ਇਹ ਫੈਬਰੀਕੇਟਡ ਸਟੇਟਮੈਂਟ ਹੈ।
ਪਬਲਿਕ ਸਪੋਰਟ ਤੁਹਾਡੀ ਪੂਰੇ ਪੰਜਾਬ 'ਚੋਂ ਤੁਹਾਡੇ ਨਾਲ ਹੈ, ਐਕਸ ਸਰਵਿਸਮੈਨ ਤੁਹਾਡੇ ਨਾਲ ਨੇ।
ਜੀ, ਐਕਸ ਸਰਵਿਸਮੈਨ, ਸਾਡੀ ਜਥੇ ਸਮਿਤੀਆਂ, ਸਾਡੇ ਵੇਟਰਨਸ, ਸਾਡੇ ਪੂਰਾ ਦੇਸ਼ ਮੇਰੇ ਨਾਲ ਹੈ and I am proud to be a Indian citizen. ਮੈਂ I am fighting for Punjab. ਮੈਂ ਆਵਾਜ਼ ਬਣੀ ਆ ਪੰਜਾਬ ਦੀ ਹਰ ਇੱਕ ਮਾਂ ਲਈ। ਐ ਮੈਂ ਪਿੱਛੇ ਨਹੀਂ ਹਟੂੰਗੀ, ਜੋ ਮਰਜ਼ੀ ਮੈਨੂੰ ਥ੍ਰੈਟ ਮਿਲ ਜਾਏ, ਜੋ ਮਰਜ਼ੀ ਹੋਏ, ਮਗਰ ਮੈਂ ਜਸਟਿਸ ਖਾਲੀ ਆਪਣੇ ਲਈ ਨਹੀਂ, ਸਾਰਿਆਂ ਲਈ ਲਵਾਂਗੀ।
ਜਿਹੜੀ ਡੀਜੀਪੀ ਪੰਜਾਬ ਨੇ ਕੁਝ ਦਿਨ ਪਹਿਲਾਂ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ, ਆਰਮੀ ਚੀਫ ਵੀ ਉਹਨਾਂ ਦੇ ਨਾਲ ਸੀਗੇ।
ਜੀ, ਆਰਮੀ ਚੀਫ ਨੇ, ਵਾਈਸ ਆਪਣੇ ਚੀਫ, ਉਹਨਾਂ ਨੇ ਬਿਲਕੁਲ ਕਿਹਾ ਸੀ ਸਾਨੂੰ ਫੇਅਰ ਐਂਡ ਇਨਕੁਆਇਰੀ ਚਾਹੀਦੀ ਹੈ। ਉਹਨਾਂ ਨੇ ਕਿਤੇ ਵੀ ਇਹ ਨਹੀਂ ਕਿਹਾ ਕਿ ਸਾਨੂੰ ਸਿਟ ਐਗਰੀਏਬਲ ਹੈ। ਉਹਨਾਂ ਨੇ ਦੈਟ ਤੁਸੀਂ ਤਿੰਨ ਤਰੀਕ ਦੇਖੋਗੇ, ਆਰਮੀ ਆ ਕੇ ਜੋ ਉਹਨਾਂ ਦਾ ਸਟੈਂਡ ਹੈ ਉਹ ਵੀ ਬੋਲਣਗੇ।
ਉਹ ਜਸਵਿੰਦਰ ਕੌਰ ਬਾਠ ਉਹਨਾਂ ਨੇ ਇੱਕ ਵਾਰ ਫੇਰ ਸਾਫ਼ ਕੀਤਾ ਹੈ ਕਿ ਜਿਹੜੀ ਉਹ ਗੱਲ ਵਾਇਰਲ ਹੋ ਰਹੀ ਹੈ, ਖਾਸ ਕਰ ਮੈਗੀ ਵਾਲੇ ਦੀ ਵਾਇਰਲ ਹੋ ਰਹੀ ਹੈ ਕਿ ਇਹ ਕਰਨਲ ਤੇ ਉਹਨਾਂ ਦਾ ਪੁੱਤਰ, ਪਿਓ ਪੁੱਤਰ ਸ਼ਰਾਬ ਪੀ ਰਹੇ ਸੀ, ਮੈਂ ਉਹਨਾਂ ਨੂੰ ਰੋਕਦਾ ਤੇ ਉਸ ਤੋਂ ਬਾਅਦ ਬਾਈ ਚਾਂਸ ਐਸਐਚਓ ਆਂਦੇ, ਉਹ ਵੀ ਰੋਕਦੇ ਹੈ। ਸੋ ਸਾਰਾ ਘਟਨਾਕ੍ਰਮ ਕਿ ਮੈਗੀ ਵਾਲਾ ਉਹਨਾਂ ਨੂੰ ਆ ਕੇ ਕਹਿੰਦਾ ਕਿ ਇੱਥੇ ਸ਼ਰਾਬ ਨਾ ਪੀਓ, ਅਲਾਊਡ ਨਹੀਂ ਹੈ। ਫਿਰ ਕਰਨਲ ਸਾਹਿਬ ਦਾ ਬੇਟਾ ਜਿਹੜਾ ਕਹਿੰਦਾ ਕਿ ਇਹ ਅਫਸਰ ਹੈਗੇ ਨੇ, ਉਸ ਤੋਂ ਬਾਅਦ ਬਾਈ ਚਾਂਸ ਐਸਐਚਓ ਆਂਦੇ ਨੇ, ਉਹ ਵੀ ਮਨਾ ਕਰਦੇ ਨੇ ਤੇ ਫਿਰ ਕਰਨਲ ਸਾਹਿਬ ਦਾ ਬੇਟਾ ਉਹਨਾਂ ਨੂੰ ਕਹਿੰਦਾ ਕਿ ਆਪਣਾ ਤੁਸੀਂ ਇੱਥੇ ਸ਼ਰਾਬ, ਇਹ ਜਿਹੜਾ ਤੈਨੂੰ ਪਤਾ ਹੈ ਅਫਸਰ ਹੈ ਜਿਨ੍ਹਾਂ ਨੂੰ ਤੂੰ ਰੋਕ ਰਿਹਾ। ਸੋ ਕੁੱਲ ਮਿਲਾ ਕੇ ਜੇ ਮੈਡਮ ਕਹਿ ਰਹੇ ਨੇ ਕਿ ਜੇ ਮੈਗੀ ਵਾਲਾ ਉਹਨਾਂ ਨੂੰ ਪਹਿਚਾਣ ਰਿਹਾ ਕਰਨਲ ਸਾਹਿਬ ਨੂੰ, ਤਾਂ ਪੁਲਿਸ ਵਾਲਿਆਂ ਨੂੰ ਕਿਉਂ ਨਹੀਂ ਪਹਿਚਾਣ ਰਿਹਾ, ਉਹਨਾਂ ਨੂੰ ਸਿਵਲ ਦੇ ਵਿੱਚ ਉਹ ਕਿਉਂ ਦੱਸ ਰਿਹਾ ਹੈਗਾ, ਕਿਉਂਕਿ ਲੰਬੇ ਸਮੇਂ ਤੋਂ ਉਹ ਵੀ ਉੱਥੇ ਹੈਗੇ ਨੇ। ਇਹ ਜਿਹੜੀ ਹੈ ਗਵਰਨਰ ਸਾਹਿਬ ਤੱਕ ਮਾਮਲਾ ਪਹੁੰਚਣ ਤੋਂ ਬਾਅਦ ਜੋ ਵੀ ਇਸ ਮਾਮਲੇ ਦੇ ਵਿੱਚ ਹੋਇਆ, ਉਹ ਵੀ ਸਾਰੀ ਸਥਿਤੀ ਸਭ ਦੇ ਸਾਹਮਣੇ ਆ ਚੁੱਕੀ, ਪਰ ਹਲੇ ਵੀ ਕਿਤੇ ਨਾ ਕਿਤੇ ਪਰਿਵਾਰ ਕਹਿ ਰਿਹਾ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਕਦੋਂ ਇਨਸਾਫ ਮਿਲਦਾ ਦੇਖਣਾ ਬਾਕੀ ਹੈ। ਇਹ ਜਿਹੜੀ ਹੈ ਗਵਰਨਰ ਸਾਹਿਬ ਤੱਕ ਮਾਮਲਾ ਪਹੁੰਚਣ ਤੋਂ ਬਾਅਦ ਜੋ ਵੀ ਇਸ ਮਾਮਲੇ ਦੇ ਵਿੱਚ ਹੋਇਆ, ਉਹ ਵੀ ਸਾਰੀ ਸਥਿਤੀ ਸਭ ਦੇ ਸਾਹਮਣੇ ਆ ਚੁੱਕੀ, ਪਰ ਹਲੇ ਵੀ ਕਿਤੇ ਨਾ ਕਿਤੇ ਪਰਿਵਾਰ ਕਹਿ ਰਿਹਾ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਕਦੋਂ ਇਨਸਾਫ ਮਿਲਦਾ ਦੇਖਣਾ ਬਾਕੀ ਹੈ। ਨਵੀਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।